ਸਾਥੀਓ, ਹਰਜਿੰਦਰ ਗਿੱਲ। ਅੱਜ ਮੈਂ ਜਿਹੜਾ ਅਠਾਈ ਨਵੰਬਰ ਨੂੰ ਅਸੀਂ ਦੋ ਹਜ਼ਾਰ ਚੌਵੀ ਨੂੰ ਜੰਤਰ ਮੰਤਰ ਤੇ ਜਿਹੜਾ ਆਰਐਸਪੀ ਵੱਲੋਂ ਧਰਨਾ ਦਿੱਤਾ ਗਿਆ ਸੀ, ਸਾਡੀ United trade Union ਵੱਲੋਂ ਵੀ ਦਿੱਤਾ ਗਿਆ ਸੀ, ਕਿਉਂਕਿ ਇਹ ਦੋ ਹਜ਼ਾਰ ਉੱਨੀ ਦੋ ਹਜ਼ਾਰ ਬਾਈ ਦੇ ਵਿੱਚ ਬੀਜੇਪੀ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਅਮਰੀਕਾ ਵਰਗਾ ਦੇਸ਼ ਬਣਾਵਾਂਗੇ, ਹੁਣ ਆਂਹਦੇ ਦੋ ਹਜ਼ਾਰ ਸੰਤਾਲੀ ਚ ਬਣਾਵਾਂਗੇ। ਹੁਣ ਦੋ ਹਜ਼ਾਰ ਸੰਤਾਲੀ ਤੱਕ ਇਹਨਾਂ ਨੂੰ ਉਡੀਕਾਂਗੇ ਠੱਗਾਂ ਨੂੰ। ਜੇ ਜੀਡੀਪੀ ਅਮਰੀਕਾ ਦੇ ਹਿਸਾਬ ਨਾਲ ਲਾਇਆ ਜਾਵੇ, ਉਹ ਪਰ ਬੰਦੇ ਦੀ ਚੌਦਾਂ ਹਜ਼ਾਰ ਆ ਤੇ ਇੰਡੀਆ ਦੀ ਸਤਾਈ ਸੌ ਰੁਪਈਆ ਵੀ ਨਹੀਂ ਬੰਦੇ ਦੀ ਨਿਕਲਦੀ, ਤੇ ਸਰਕਾਰ ਕਿੱਥੇ ਆ ਮੋਦੀ ਦੀ? ਤੇ ਦੂਜੀ ਗੱਲ, ਜਿਹੜਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਐਮਐਸਪੀ ਦਾ ਜਿਹੜਾ ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੀਆਂ ਫਸਲਾਂ ਜਿਹੜੀਆਂ ਦੁੱਗਣੇ ਰੇਟ ਤੇ ਲਊਂਗਾ, ਤੇ ਉਹ ਮੇਰਾ ਖਿਆਲ ਹੈ ਜਿਹੜੇ ਤਿੰਨ ਕਾਨੂੰਨ ਸੀ ਉਹ ਵੀ ਨਹੀਂ ਲਾਗੂ ਹੋਏ। ਪੰਜ ਪਰਸੈਂਟ ਦੀ ਬਜਾਏ ਹੁਣ ਦੋ ਪਰਸੈਂਟ ਵੀ ਮੇਰਾ ਖਿਆਲ ਐਮਐਸਪੀ ਨਹੀਂ ਹੋਣਾ। ਇਸ ਕਰਕੇ ਜਿਹੜੀ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਬਾਈ ਤੱਕ ਜਿਹੜੀ B S N L, N M T N, F C I ਗੋਦਾਮਾਂ ਦੀਆਂ ਜਾਂ ਹੋਰ ਵੀ ਕਈ ਜਿਹੜੇ ਸਰਕਾਰੀ ਅਦਾਰੇ ਉਹ ਵੀ ਬੰਦ ਕਰਤੇ ਆ। ਪੰਦਰਾਂ ਲੱਖ ਬੰਦੇ ਨੇ ਜਿਹੜੀ ਆਪਣੀ ਨੌਕਰੀ ਗਵਾ ਬੈਠੇ ਆ ਇਹਦੇ ਚੱਕਰਾਂ 'ਚ, ਤੇ ਅਜੇ ਤੱਕ ਕੋਈ ਇਹਦਾ ਹੱਲ ਨਹੀਂ ਹੋਇਆ। ਬੀ ਐਸ ਐਨ ਐਲ ਤੇ ਆਪ- ਤੁਹਾਨੂੰ ਪਤਾ ਹੀ ਹੈ ਕਿ ਡਾਊਨ ਚੱਲ ਰਹੀ ਹੈ। ਦੂਜੀ ਗੱਲ, ਇਹਨੇ ਆਖਿਆ ਮੈਂ ਹਰ ਸਾਲ ਦੋ ਕਰੋੜ ਅ, ਬੱਚਿਆਂ ਨੂੰ ਨੌਕਰੀਆਂ ਦਊਂਗਾ। ਕਿੱਥੇ ਨੌਕਰੀਆਂ ਰਹਿ ਗਈਆਂ? ਨੌਕਰੀ ਤੇ ਮੈਨੂੰ ਜਾਪਦੀ ਕਿਸੇ ਨੂੰ ਵੀ ਨਹੀਂ ਮਿਲੀ ਅਜੇ ਤੱਕ। ਕਿੱਥੇ ਮੋਦੀ ਸਰਕਾਰ? ਇੱਥੋਂ ਵੀ ਝੂਠੀ ਪਈ। ਦੂਜੀ ਗੱਲ, ਜਿਹੜਾ ਹੁਣ ਇਹਨਾਂ ਇੰਡੀਆ ਰੇਲਵੇ ਇਹ ਵੀ ਪ੍ਰੋਜੈਕਟ ਜਿਹੜਾ ਵੇਚਣਾ ਲਾਇਆ, ਜੇ ਇੰਡੀਆ ਰੇਲਵੇ ਆਪਣੀ ਜੇ ਇਹਨੇ ਪ੍ਰਾਈਵੇਟ ਅਦਾਰੇ ਦੇਤੀ ਤੇ ਜੀਡੀਪੀ ਕਿਵੇਂ ਚੱਲੂਗੀ, ਸਾਡਾ ਇੰਡੀਆ ਕਿਵੇਂ ਚੱਲੂਗਾ? ਕਿੰਨਾ ਸਹਿਯੋਗ ਹੈ ਰੇਲਵੇ ਦਾ ਇੰਡੀਆ ਦਾ ਇੰਡੀਆ ਨੂੰ। ਇਸ ਕਰਕੇ ਵੇਖੋ, ਫੌਜ ਦੀ ਭਰਤੀ 'ਚ ਵੀ ਇਹਨੇ ਖਤਮ ਕਰਤਾ, ਤੇ ਇਸ ਕਰਕੇ ਉਹਦੇ ਕਰਕੇ ਮਤਲਬ ਕਿ ਫੌਜ ਦੀ ਭਰਤੀ ਵੀ ਚਾਰ ਸਾਲ ਦੀ ਰਹਿਣ ਤੀ। ਇਹਨਾਂ ਗੱਲਾਂ ਦਾ ਮੈਂ ਕਰਦਾ ਹੋਇਆ ਕਿ ਮੋਦੀ ਦਾ ਵਿਰੋਧ ਕਰੋ ਵੀ, ਕਿਉਂਕਿ ਕਾਰਪੋਰੇਟ ਘਰਾਣੇ ਨੂੰ ਤਾਂ ਪਹਿਲ ਦਿੰਦਾ ਕਿ ਸਾਨੂੰ ਫੰਡਿੰਗ ਆਊਗੀ ਹਰ ਸਾਲ, ਕਿ ਜਦੋਂ ਅਸੀਂ ਇਲੈਕਸ਼ਨ 'ਚ ਖਲੋਵਾਂਗੇ ਉਦੋਂ ਫੰਡ ਲਵਾਂਗੇ, ਫੰਡ ਲੈ ਕੇ ਵੋਟਾਂ ਖਰੀਦਾਂਗੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਧੰਨਵਾਦ।